ਕੈਪਟਨ ਅਮਰਿੰਦਰ ਸਿੰਘ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਇਹ ਗੱਲ ਕਹਿੰਦਾ ਸੀ ਕਿ ਅਸੀਂ ਜਸਟਿਸ ਦਿਆਂਗੇ। ਸੌਦਾ ਸਾਧ ਦੇ ਉੱਤੇ ਹਜੇ ਤੱਕ ਦੋ ਸੌ ਪਚਾਨਵੇਂ ਏ ਦੀ ਮਨਜ਼ੂਰੀ ਨਹੀਂ ਦੇ ਰਿਹਾ। ਮਨਜ਼ੂਰੀ ਕਿਹਨੇ ਦੇਣੀ ਆ? ਭਗਵੰਤ ਮਾਨ ਨੇ। ਉਹ ਗ੍ਰਹਿ ਮੰਤਰਾਲਾ ਉਹਦੇ ਕੋਲ ਆ। ਅਰਸ਼ ਧੂਰੀ, ਸੰਦੀਪ ਬਰੇਟਾ ਸ਼ਰੇਆਮ ਖੁੱਲੇ ਤੁਰੇ ਫਿਰਦੇ, ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ।
ਅੱਜ ਜਿਹੜਾ ਰੋਸ ਪ੍ਰਦਰਸ਼ਨ।
ਦੇਖੋ ਜੀ, ਮਾਮਲਾ ਤੇ ਆਪਣਾ ਸਾਰਿਆਂ ਨੂੰ, ਤੁਹਾਨੂੰ ਤੇ ਸਾਨੂੰ ਪਤਾ, ਨੌਂ ਸਾਲ ਹੋ ਗਏ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਚੋਰੀ ਕੀਤਾ ਗਿਆ, ਫਿਰ ਪੋਸਟਰ ਲਗਾਏ ਗਏ, ਚੈਲੰਜ ਕੀਤਾ ਗਿਆ, ਅੰਗ ਬਰਗਾੜੀ ਦੀਆਂ ਗਲੀਆਂ ਨਾਲੀਆਂ 'ਚ ਖਿਲਾਰੇ ਗਏ। ਉਸ ਤੋਂ ਬਾਅਦ ਜਦੋਂ ਸਿੱਖ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਰੋਸ ਨੂੰ ਲੈ ਕੇ ਇਸ ਚੌਂਕ ਵਿੱਚ ਬੈਠੀਆਂ ਸੀ, ਤੁਹਾਡੇ ਸਾਰਿਆਂ ਦੇ ਸਾਹਮਣੇ ਇੱਥੇ ਗੋਲੀਆਂ ਚੱਲੀਆਂ, ਪਾਣੀ ਦੀਆਂ ਗੰਦੇ ਦੀਆਂ ਬੁਛਾੜਾਂ ਹੋਈਆਂ, ਬਹਿਬਲ ਕਲਾਂ ਵਿੱਚ ਦੋ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਦੋ ਸਰਕਾਰਾਂ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਬਣੀਆਂ, ਪਹਿਲੀ ਕੈਪਟਨ ਦੀ, ਦੂਜੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਤੇ ਸਤਾਰਾਂ ਅਠਾਰਾਂ ਮਹੀਨੇ ਦੀ ਸਰਕਾਰ ਜਿਹੜੇ ਪੰਥ ਦੀ ਸਰਕਾਰ ਕਹਿਣ ਵਾਲੇ ਉਹਨਾਂ ਦੀ ਸੀ, ਪਰੰਤੂ ਕਿਸੇ ਨੇ ਵੀ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ। ਕੈਪਟਨ ਅਮਰਿੰਦਰ ਸਿੰਘ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਇਹ ਗੱਲ ਕਹਿੰਦਾ ਸੀ ਕਿ ਅਸੀਂ ਜਸਟਿਸ ਦਿਆਂਗੇ, ਬੇਅਦਬੀਆਂ ਵਾਲਿਆਂ ਨੂੰ ਇਨਸਾਫ ਦਿਆਂਗੇ, ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ।
ਸੁਖਜਿੰਦਰ, ਲੋਗੋ ਥੱਲੇ ਕਰੀ।
ਫਿਰ ਚਰਨਜੀਤ ਸਿੰਘ ਚੰਨੀ ਛੇ ਮਹੀਨੇ ਰਹਿ ਕੇ ਗਏ, ਉਹਨਾਂ ਨੇ ਵੀ ਕਿਹਾ ਸੀ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ, ਇਹਦਾ ਜਿਹੜਾ ਕਨਵੀਨਰ ਆ ਉਹ ਕਹਿੰਦਾ ਸੀ ਚੌਵੀ ਘੰਟੇ 'ਚ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। ਦਸ ਵੀਹ ਪਰਸੈਂਟ ਇਸ ਸਰਕਾਰ ਨੇ ਕੰਮ ਕੀਤਾ ਕਿ ਕੋਟਕਪੂਰੇ ਦਾ ਚਲਾਨ ਪੇਸ਼ ਕੀਤਾ। ਹੁਣ ਹੈਰਾਨੀ ਦੀ ਗੱਲ ਇਹ ਆ ਕਿ ਦੋ ਸੌ ਪਚਾਨਵੇਂ ਏ ਜਿਹੜੀ ਤਿੰਨ ਐਫ ਆਈ ਆਰਾਂ ਦੇ ਉੱਤੇ ਦਰਜ ਹੈ, ਤਰੇਹਠ, ਇੱਕ ਸੌ ਸਤਾਰਾਂ, ਇੱਕ ਸੌ ਅਠਾਈ, ਪਰੰਤੂ ਸੌਦਾ ਸਾਧ ਦੇ ਉੱਤੇ ਹਜੇ ਤੱਕ ਦੋ ਸੌ ਪਚਾਨਵੇਂ ਏ ਦੀ ਮਨਜ਼ੂਰੀ ਨਹੀਂ ਦੇ ਰਿਹਾ। ਮਨਜ਼ੂਰੀ ਕਿਹਨੇ ਦੇਣੀ ਆ? ਭਗਵੰਤ ਮਾਨ ਨੇ। ਉਹ ਗ੍ਰਹਿ ਮੰਤਰਾਲਾ ਉਹਦੇ ਕੋਲ ਆ। ਇਹਦੀ ਮਾਰ ਪਈ ਕੁਰਲਾਣੇ ਤੇ ਕੀ ਦਰਦ ਨਾ ਆਇਆ ਕਿ ਸਿੱਖਾਂ ਦੇ ਨਾਲ ਏਡੀ ਵੱਡੀ ਬੇਇਨਸਾਫੀ ਹੈਗੀ ਹੈ ਕਿ ਇੱਕ ਸੌਦਾ ਸਾਧ ਦੇ ਉੱਤੇ ਦੋ ਸੌ ਪਚਾਨਵੇਂ ਏ ਹੀ ਨਹੀਂ ਚਲਾਈ ਜਾ ਰਹੀ, ਦੂਜਾ ਉਹਦਾ ਅਰਸ਼ ਧੂਰੀ, ਸੰਦੀਪ ਬਰੇਟਾ ਸ਼ਰੇਆਮ ਖੁੱਲੇ ਤੁਰੇ ਫਿਰਦੇ, ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ, ਤੀਜਾ ਬਾਈਬਲ ਦਾ ਚਲਾਨ ਨਹੀਂ ਪੇਸ਼ ਕੀਤਾ ਜਾ ਰਿਹਾ, ਚੌਥਾ ਜਿਹੜੀ ਸਰਕਾਰ ਆ ਉਹਨੇ ਕੇਸਾਂ ਦੀ ਪੈਰਵਾਈ ਕਰਨੀ ਹੁੰਦੀ ਆ ਤੇ ਕੇਸ ਸਾਰੇ ਇੱਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ। ਸੋ ਇਸ ਕਰਕੇ ਇਸ ਸਾਰੇ ਰੋਹ ਰੋਸ ਨੂੰ ਦੇਖਦੇ ਹੋਏ ਅੱਜ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ, ਅਸੀਂ ਰੋਸ ਵਜੋਂ ਇੱਥੇ ਸ਼ਾਂਤਮਈ ਜਾਪ ਕਰਕੇ ਅਸੀਂ ਮਨਾਉਣਾ ਤਾਂ ਗੁਰਦੁਆਰਿਆਂ 'ਚ ਆ ਪਹਿਲਾ ਪ੍ਰਕਾਸ਼, ਪਰ ਇਹ ਸਰਕਾਰ ਨੂੰ ਰੋਸ ਵਜੋਂ, ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਰੋਸ ਵਜੋਂ ਅੱਜ ਸਾਨੂੰ ਚੌਂਕ ਵਿੱਚ ਬੈਠਣ ਲਈ ਮਜਬੂਰ ਹੋਣਾ ਪਿਆ। ਇਹ ਸੰਕੇਤਕ ਹੈ, ਪਰ ਜੇ ਸਰਕਾਰ ਹਜੇ ਵੀ ਨਾ ਸੁਧਰੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜਾ ਰੂਪ ਆ ਇਹ ਵੱਡਾ ਹੋ ਜਾਣਾ ਆ, ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ।
ਠੀਕ ਠੀਕ, ਓਕੇ ਸਰ।